ਸੱਜਣੋ, ਜਿਹੜੇ ਤੋਂ ਜਿਹਨੂੰ ਨਾ ਵੇਚਣਾ ਆਵੇ ਨਾ, ਉਹਨਾਂ ਦੇ ਘਰੇ 24 ਕੈਰਟ ਦਾ ਸੋਨਾ ਪਿਆ ਹੋਵੇ ਨਾ, ਉਹ ਵੀ ਨਹੀਂ ਵਿਕਦਾ। ਜੇ ਬੰਦਾ ਕਲਾਕਾਰ ਹੋਵੇ ਨਾ, ਤੇ ਆਹ ਲੱਕੜਾਂ ਜਿਹੜੀਆਂ ਦੇਖਣ ਵਾਲੇ ਨੂੰ ਬਾਲਣ ਲੱਗਦੀਆਂ, ਇਹਨਾਂ ਨੂੰ ਵੀ ਸੋਨੇ ਦੇ ਭਾਅ ਵੇਚ ਦਿੰਦਾ, ਸੋਨੇ ਦੇ ਭਾਅ। ਇੱਕ ਪੇਂਡੂ ਸਿੰਪਲ ਜਿਹਾ ਦੇਖਣ ਵਾਲਾ ਬੰਦਾ ਬਰਨਾਲੇ ਖੇਤਾਂ ਦੇ ਵਿੱਚ ਬੈਠਾ ਆਹ ਲੱਕੜਾਂ ਨੂੰ ਸੋਨਾ ਬਣਾ ਕੇ ਵੇਚ ਰਿਹਾ। ਸੋਨਾ ਕਿਵੇਂ ਬਣਾ ਕੇ ਵੇਚ ਰਿਹਾ, ਜਗਸੀਰ ਦੱਸੀਏ ਫਿਰ ਕਿਵੇਂ। ਆਹ ਪਹਿਲਾਂ ਤਾਂ ਡੇਕ ਦੀ ਲੱਕੜ ਆ,
ਇਹ ਡੇਕ ਦੀ ਆ ਵੀਰੇ ਸਾਰੀ, ਆਪਾਂ ਡੇਕ ਹੀ ਲਾਉਂਦੇ ਆ। ਜੇ ਕੋਈ
ਡੇਕ ਪਈ ਆ, ਡੇਕ ਲਿਆਂਦੀ, ਡੇਕ ਚੀਰੀ ਤੇ ਡੇਕ ਆ ਬਣ ਗਈ।
ਹਾਂ ਲਾਤੀ ਜੀ।
ਇਹ ਦੂਗਾ ਤੁਹਾਨੂੰ ਸੋਨਾ ਦੇਖਿਓ ਕਿਵੇਂ ਬਣਦਾ, ਸੋਨਾ ਦੇਖਿਓ, ਸੋਨਾ ਬਣਦੇ ਦੀ ਕਹਾਣੀ ਦਿਖਾਉਣਾ।
ਹਾਂਜੀ, ਜੇ ਕੋਈ ਟਾਹਲੀ ਦਾ ਕਹੇ ਆਪਾਂ ਟਾਹਲੀ ਵੀ ਆਪਣੇ ਕੋਲੇ ਢੇਰ ਲੱਗੇ ਪਏ ਨੇ ਜੀ, ਟਾਹਲੀ ਦਾ ਵੀ ਫਰੇਮ ਬਣਾ ਕੇ ਲਾ ਦਾਂਗੇ।
ਆਹ ਟਾਲੀਆਂ ਵੀ ਪਈਆਂ, ਆਹ ਟਾਲੀਆਂ ਵੀ ਪਈਆਂ ਬਾਈ ਕੋਲ, ਠੀਕ ਆ। ਉਦੋਂ ਸੋਨਾ ਦਿਖਾਉਣਾ ਤੁਹਾਨੂੰ ਕਿਵੇਂ ਬਣਦਾ। ਸੋਨਾ ਬਣਦਾ ਕਿ ਆਹ 5-7 ਮਿਸਤਰੀ ਲੱਗਦੇ ਆ। ਇੱਥੇ ਵੀ ਤੁਹਾਨੂੰ ਐਂ ਲੱਗੂ ਵੀ ਕਬੂਤਰਾਂ ਵਾਲੇ ਖੁੱਡੇ ਜੇ ਬਣੀ ਜਾਂਦੇ ਆ, ਹਜੇ ਵੀ ਨਹੀਂ ਰੋਕਿਆ।
ਉਰੇ ਵੀ ਸਾਰੇ ਫਰੇਮ ਬਣਦੇ ਆ ਜੀ ਉਰੇ ਟਾਹਲੀ।
ਇੱਥੇ ਆ ਕੇ ਬਣ ਗਏ ਫਰੇਮ, ਹਨਾ?
ਹਾਂਜੀ,
ਇੱਥੇ ਆ ਕੇ ਬਣ ਗਏ ਫਰੇਮ। ਫਰੇਮਾਂ ਤੋਂ ਗਾਹਾਂ ਵੀ ਥੋੜਾ ਜਿਹਾ ਦਿਖਾ ਦਈਏ, ਸਾਰਾ ਸੋਨਾ ਬਣਦਾ ਹੀ ਦਿਖਾਉਂਦੇ ਆ ਪੂਰਾ ਵੀ ਕਿਵੇਂ ਬਣਦਾ।
ਦਿਖਾ ਦਿੰਦੇ ਆ ਜੀ ਉੱਧਰ। ਇੱਧਰ ਬੈੱਡ ਬਣਦੇ ਆ ਜੀ ਆਪਣੇ ਕੋਲੇ, ਇੱਧਰ ਸੋਫੇ ਬਣਦੇ ਆ ਜੀ,
ਆਹ ਦੇਖ, ਇਧਰਲੇ ਪਾਸੇ ਆ ਕੇ ਸੋਨਾ ਦਿਸਣ ਲੱਗ ਜਾਂਦਾ। ਆਹ ਜਿਹੜੇ ਮਿਸਤਰੀ ਲੱਗੇ ਆ ਨਾ, ਇਹ ਟਾਹਲੀ ਦੇ, ਡੇਕਾਂ ਦੇ, ਸਾਗਵਾਨ ਦੇ ਸੋਫੇ, ਬੈੱਡ, ਪੇਟੀਆਂ, ਅਲਮਾਰੀਆਂ ਬਣਾ ਬਣਾ ਕੇ ਚਿਣੀ ਜਾਂਦੇ ਹੈਂ।
ਸਾਰਾ ਕੁਛ ਬਣੀ ਜਾਂਦਾ ਜੀ। ਆਪਾਂ ਜੋ ਇੱਧਰ ਬੈੱਡ ਵੀ ਬਣਦੇ ਨੇ।
ਆ ਜਾ ਮਾੜਾ ਜਿਹਾ ਦਿਖਾ, ਹੋਰ ਦਿਖਾ ਕਿੱਧਰ ਕੀ ਬਣਦਾ, ਮਾੜਾ ਜਿਹਾ ਕਿਵੇਂ ਬਣਦਾ ਤੂੰ ਦਿਖਾ। ਆ ਦੇਖ ਖੇਤਾਂ 'ਚ ਬੈਠਾ ਗੱਭਰੂ, ਆ ਦੇਖ ਲੈ ਇੱਧਰਲੇ ਪਾਸੇ ਵੀ ਖੇਤ ਆ।
ਆਹ ਦੇਖੋ ਜੀ, ਆਹ ਬੈੱਡ ਬਣੀ ਜਾਂਦੇ ਨੇ ਉਰੇ, ਕਾਰੀਗਰ ਲੱਗੇ ਪਏ ਨੇ।
ਆ ਦੇਖ ਹੁੰਦੀ ਆ ਨਾ ਠਾ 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 ਠਾ। ਆ ਲੈ ਇੱਧਰਲੇ ਪਾਸੇ ਬੈੱਡ ਬਣੀ ਜਾਂਦੇ ਆ। ਆ ਜਾਓ ਤੁਹਾਨੂੰ ਦਿਖਾਉਣਾ, ਹੋਰ ਬਣੇ ਪਏ ਦਿਖਾਉਣਾ। ਇਹ ਫੈਕਟਰੀ ਆ ਖੇਤਾਂ ਦੇ ਵਿੱਚ ਆ, ਸਿੱਧਾ ਇੱਥੋਂ ਹੀ ਚੱਕ ਕੇ ਲੈ ਜਾਓ, ਖਰਚੇ ਖੁਰਚੇ ਘੱਟ ਪੈ ਜਾਂਦੇ ਆ, ਇੱਥੋਂ ਮਾਲ ਸਸਤਾ ਮਿਲ ਜਾਂਦਾ।
ਆਪਣਾ ਸਾਰੇ ਪੰਜਾਬ ਨੂੰ ਵੀਰੇ 30% ਸਸਤਾ।
ਲੈ ਆ ਜਾ ਕਰ ਲਾ ਗੱਲ, ਆ ਜਾਓ ਤੁਹਾਨੂੰ ਦਿਖਾਉਣਾ। ਇਹ ਇੱਥੇ ਬਣਾ ਬਣਾ ਸੋਨਾ ਠੋਕਿਆ ਪਿਆ ਇੱਥੇ ਹੀ ਖੇਤਾਂ 'ਚ ਹੀ। ਉਧਰ ਜੇ ਚੱਲ ਗਏ ਸਿਰੇ ਜੇ, ਆ ਜਾ ਰੇਟ ਰੂਟ ਦੱਸ ਦਈਏ, ਲੋਕਾਂ ਨੂੰ ਪਤਾ ਲੱਗੇ ਵੀ ਹਾਂ ਭਾਈ ਫੈਕਟਰੀ 'ਚ ਹੀ ਬਣਦੇ ਆ।
ਹਾਂਜੀ, ਉੱਧਰ ਚੱਲ ਵੜੋ।
ਤੇ ਜਗਸੀਰ ਫੈਕਟਰੀ ਦੇ ਵਿੱਚ ਹੀ ਉਹ ਇੱਕ ਪਰਲੇ ਪਾਸੇ ਸੋਫਾ ਪਿਆ ਬਾਹਲਾ ਜ਼ਿਆਦਾ ਸੋਹਣਾ। ਓਏ ਜਗਸੀਰ, ਆਹ ਤਾਂ ਬੈੱਡ ਹੀ ਬਾਹਲੇ ਸੋਹਣੇ ਬਣਾਏ ਪਏ ਆ ਯਾਰ ਤੂੰ।
ਇਹ ਸਾਗਬਾਨ ਦੇ ਬੈੱਡ ਨੇ ਬਾਈ, ਇਹ ਆਪ ਹੀ ਤਿਆਰ ਕਰਦੇ ਆਪਾਂ,
ਆਹ ਤਾਂ ਯਾਰ ਲੋੜਾ ਲਿਆ ਤਾਂ ਯਾਰ, ਆਹ ਤਾਂ ਬਾਹਲਾ ਮੜਿਆ ਪਿਆ।
ਪੂਰੇ ਵਧੀਆ।
ਇਹ ਕਿੰਨੇ ਦਾ ਦੇ ਦੇਗਾ?
ਇਹ ਬੈੱਡ ਵੀਰੇ 52,000 ਦਾ, ਲੋਕ ਫਾਈਬਰ ਦੇ ਵੇਚਦੇ ਨੇ, ਆਪਾਂ ਸਾਗਬਾਨ ਦਾ ਆਪ ਤਿਆਰ ਕਰਕੇ ਵੇਚਦੇ।
52,000 ਦਾ।
ਹਾਂ, 52,000 ਦਾ ਬੈੱਡ ਆ ਜੀ।
ਤੇ ਆ ਵੀ ਇੰਨੇ ਕੁ ਦਾ ਹੀ ਆ।
ਇਹ ਵੀ ਇੰਨੇ ਕੁ ਦੀ ਆ, 10 ਸਾਲ ਦੀ ਗਾਰੰਟੀ ਆ ਇਹਦੀ ਬੈੱਡ ਦੀ।
ਹੂੰ।
ਸਾਰੇ ਸਾਗਬਾਨ ਦੇ ਬੈੱਡ ਹੀ ਨੇ ਇਹ।
ਚੱਕ ਆ ਪੂਰਾ ਘੱਟ ਦੇ ਦੇਗਾ?
ਇਹ ਦੇ ਦਾਂਗੇ ਆਪਾਂ 35,000 ਰੁਪਏ ਦਾ ਜੀ।
ਆ 35,000 ਦਾ ਦੇ ਦੇਗਾ ਆਹ?
ਇਹ ਹਾਂ, ਇਹ 35 ਦਾ ਦੇ ਦਾਂਗੇ।
ਤੇ ਉਹ
ਉਹ ਦੇ ਦਾਂਗੇ 42,000 ਰੁਪਏ ਦਾ ਜੀ।
ਸੋਹਣਾ ਆ ਬਾਲਾ।
ਹਾਂ, 42,000 ਰੁਪਏ।
ਮੈਂ ਤਾਂ ਕਹਿ ਦੇ ਬਾਹਲੇ ਪੈਸੇ ਮੰਗੂਗਾ।
ਨਹੀਂ ਨਹੀਂ, 70-70 ਹਜ਼ਾਰ ਦਾ ਵਿਕਦਾ ਇਹ ਵੱਡੇ ਸ਼ੋਰੂਮਾਂ 'ਚ।
ਹਾਂ,
ਆਪਣਾ ਰੇਟ ਹੀ ਸਾਰਿਆਂ ਨਾਲੋਂ ਘੱਟ ਆ ਜੀ।
ਤੇ ਆ ਚੈਸਟਰ ਵਾਲੇ ਸੋਫੇ ਕਿੰਨੇ ਦੇ ਦੇ ਦੇਗੇ?
ਇਹ ਆਪਾਂ 40,000 ਰੁਪਏ ਦਾ ਜੀ।
ਆਹ ਦੋ ਦੋ ਸੀਟਾਂ, ਤਿੰਨ ਸੀਟਾਂ ਨਾਲ ਉਹ
ਹਾਂ, 8 ਸੀਟਾਂ 40,000 ਰੁਪਏ ਦਾ ਦਿੰਦੇ ਆ ਜੀ।
8 ਸੀਟਾਂ 40,000 ਰੁਪਏ ਦੀਆਂ। ਤੇ ਆਹ ਕਿੰਨੇ ਦਾ ਦੇ ਦੇਗੇ?
ਇਹ ਸੋਫਾ ਵੀਰੇ 10 ਸੀਟਡ ਸੋਫਾ 38,000 ਦਾ ਵੇਚਦੇ ਨੇ ਵੱਡੇ ਸ਼ੋਰੂਮਾਂ 'ਚ, ਆਪਾਂ 32,000 ਰੁਪਏ ਦਾ ਦਿੰਦੇ ਆ।
ਇਹ 32,000 ਦਾ ਸਣੇ ਮੇਜ਼।
ਸਣੇ ਮੇਜ਼, ਸਣੇ ਗਲਾਸ ਵਿੱਚ ਹੀ ਸਾਰਾ ਕੁਛ।
ਤੇ ਆਹ ਚਿੱਟਾ ਜਿਹਾ ਤਾਂ ਬਾਹਲਾ ਮਹਿੰਗਾ ਹੋਊ ਯਾਰ।
ਇਹ ਸੋਫਾ ਵੀਰੇ 60,000 ਦਾ ਵਿਕਦਾ ਵੱਡੇ ਸ਼ੋਰੂਮਾਂ 'ਚ, ਆਪਾਂ 45,000 ਦਾ ਦਿੰਦੇ ਆ।
45 ਦਾ ਦੇ ਦੇਗਾ?
ਹਾਂ, ਦੇ ਦਾਂਗੇ।
ਰਾਇ ਕਰ ਲਾ, ਕਿਤੇ ਇਹ ਨਾ ਹੋਵੇ ਵੀ ਮੁੜ ਕੇ।
ਨਹੀਂ ਨਹੀਂ, ਆਪਾਂ 45 ਦੇ ਘੱਟੋ ਘੱਟ 100 ਸੋਫਾ ਵੇਚਤਾ ਇਹਦੇ ਨਾਲ ਦਾ।
ਅੱਛਾ, ਨਹੀਂ ਆਹ ਤਾਂ ਫਿਰ ਵਿਕੂਗਾ ਹੀ, 45,000 ਰੁਪਏ ਦਾ ਕੌਣ ਦੇ ਦੂਗਾ?
ਹਾਂ ਜੀ, 60,000 ਰੁਪਏ ਦਾ ਵਿਕਦਾ ਜੀ ਇਹ।
ਹੈਂ, ਆਹ ਕੌਣ ਦੇ ਦੂਗਾ? ਤੇ ਆਹਾ?
ਇਹ ਸੋਫਾ ਵੀਰੇ ਹੈਵੀ ਲੈਦਰ ਲੱਗੀ ਵੀ ਇਹਨੂੰ, 200-250 ਰੁਪਏ ਮੀਟਰ ਵਾਲੀ, ਆਪਾਂ ਇਹ 52,000 ਰੁਪਏ ਦਾ ਦਿੰਦੇ ਹਾਂ।
ਹੂੰ ਹੂੰ 52,000 ਰੁਪਏ ਦਾ। ਉਹ ਦੋ ਸੀਟਾਂ, ਦੋ ਦੋ ਆਹ ਤੇ ਆਹ ਤਿੰਨ
ਇਹ ਹਾਂ, 10 ਸੀਟਡ ਸੋਫਾ ਜੀ ਇਹ।
ਨਾਲ ਮੇਜ਼।
ਹਾਂ, 3D glass ਲੱਗਿਆ ਵਾ, 52,000 ਰੁਪਏ ਦਾ ਦੇਵਾਂਗੇ।
ਤੇ ਆਹਾ
ਇਹ 12 ਸੀਟਡ ਸੋਫਾ ਵੀਰੇ 38,000 ਰੁਪਏ ਦਾ ਦਿੰਦੇ ਹਾਂ ਆਪਾਂ ਇਹ।
36,000 ਰੁਪਏ ਦਾ। ਇੱਧਰਲੇ ਪਾਸੇ ਨੰਗੇ ਚੱਲ ਗਏ ਸਾਰੇ ਹੀ ਪੁੱਛ ਲਾਂ ਮੈਂ ਸਾਰਿਆਂ ਦਾ ਰੇਟ ਪੁੱਛਣਾ, ਕੋਈ ਹਰਜ ਤਾਂ ਨਹੀਂ?
ਹਾਂਜੀ ਹਾਂਜੀ। ਨਾ ਨਾ ਜੀ, ਜਿਹੜੇ ਦਾ ਮਰਜ਼ੀ।
ਇਹਦਾ
ਇਹ 37,000 ਰੁਪਏ ਦਾ 10 ਸੀਟਡ ਸੋਫਾ ਜੀ, ਗੋਲ ਕੁਰਸੀ ਆ। ਜੇ ਕੱਲੀ ਕੁਰਸੀ ਲੈਣੀ 8,000 ਰੁਪਏ ਦੀ ਆ ਇਹ।
ਇੱਕ ਗੱਲ ਮੈਂ ਹੋਰ ਦੇਖੀ ਆ ਯਾਰ, ਇਹਦੇ ਤੋਂ ਕੋਈ ਆਏ ਨਹੀਂ ਇਹਨੇ ਕਹਿਣਾ ਵੀ ਇਹਦਾ ਮੈਂ ਰੇਟ ਦੱਸਣਾ ਨਹੀਂ ਇਹਦਾ, ਜਿਹੜੇ ਜਿਹੜੇ ਮਰਜ਼ੀ ਚੀਜ਼ ਦਾ ਰੇਟ ਪੁੱਛੀ ਜਾ ਕੋਈ ਦਿੱਕਤ।
ਆਪਾਂ ਸਾਰੀ ਚੀਜ਼ ਦਾ ਰੇਟ ਦੱਸ ਦਿੰਦੇ ਹਾਂ ਜੀ, ਹੋਰ ਸ਼ੋਰੂਮ ਵਾਲੇ ਇੱਕ ਆਈਟਮ ਦੱਸਦੇ ਨੇ।
ਉਹ ਉੱਪਰਲੇ ਦਾ
ਇਹ 40,000 ਰੁਪਏ ਦਾ ਜੀ, 12 ਸੀਟਡ ਸੋਫਾ 40,000 ਰੁਪਏ ਦਾ।
40,000 ਰੁਪਏ ਦਾ। ਕਈ ਤਾਂ ਯਾਰ ਨਾ ਮੈਂ ਤੁਹਾਨੂੰ ਦੱਸਦਾ ਗੱਲ ਜਗਸੀਰ, ਠੀਕ ਆ ਕੰਮ ਕਰਨ ਜਾਂਦੇ ਆ, ਕਈ ਵਾਰੀ ਕਈ ਸ਼ੋਰੂਮ ਵਾਲੇ ਕਹਿਣਗੇ ਕਿ ਬਾਈ ਰੇਟ ਹੀ ਨਹੀਂ ਦੱਸਣਾ, ਉਹ ਗਾਹਕ ਇਤਰਾਜ਼ ਕਰਦੇ, ਅਗਲਾ ਕਹਿੰਦਾ ਯਾਰ ਰੇਟ ਤਾਂ ਦੱਸਣਾ ਨਹੀਂ ਯਾਰ, ਸਾਨੂੰ ਕੀ ਜਾਣਕਾਰੀ।
ਹਾਂਜੀ ਹਾਂਜੀ, ਉਹ ਇੱਕ ਆਈਟਮ ਦਾ ਰੇਟ ਘਟਾ ਕੇ ਦੱਸ ਦਿੰਦੇ ਨੇ, ਦੂਜੀ ਮਹਿੰਗੀ ਲਾਈ ਜਾਂਦੇ ਨੇ ਜੀ।
ਠੀਕ ਆ ਨਾ? ਆਹ ਕਿੰਨੇ ਦਾ ਕਾਲਾ
ਇਹ ਲਾਈਟਾਂ ਵਾਲਾ ਸੋਫਾ ਵੀਰੇ, ਇਹ 40,000 ਰੁਪਏ ਦਾ ਵੇਚਦੇ ਆਪਾਂ, 52,000 ਦਾ ਵੇਚਦੇ ਨੇ ਬਾਜ਼ਾਰ 'ਚ ਇਹ।
ਆਹਾ? ਤੇ ਇੱਧਰਲਾ ਆਹ ਕਿੰਨੇ ਦਾ ਦੇ ਦਈਏ? ਆਹ ਤਾਂ ਪੂਰਾ ਸਸਤਾ ਦੇ ਦਈਏ।
ਇਹਦਾ 25,000 ਰੁਪਏ ਦਾ ਜੀ ਸਿਰਫ।
ਚੱਕੋ 25,000 ਰੁਪਏ ਦਾ, ਚੱਕ ਲਾ ਕਰਨਿਆ
10 ਸੀਟਡ ਸੋਫਾ 25,000 ਦਾ।
ਚੱਕ। ਰਿਸ਼ਤੇ ਵਾਲੇ ਬਹਿ ਗਏ ਤੇ ਪੜਾਕ ਐ ਪੈ ਗਏ ਪੜਾਕੇ। ਆ ਜਾਓ। ਹੈਂ, ਕੋਈ ਨਾ ਪੁੱਤ, ਤੈਨੂੰ ਤਾਂ ਹੋ ਜਾਣਾ, ਕਿਸੇ ਹੋਰ ਨੂੰ ਚੱਲ ਐ ਹੋ ਜਾਊਗਾ ਕਿਤੇ ਅਗਲਾਂ ਦਾ ਕਰਨੇ ਨੂੰ। ਹੈਂ, ਆ ਜਾਓ ਇਹਨੂੰ।
ਇਹ ਲੈਦਰ ਵਾਲਾ ਸੋਫਾ ਵੀਰੇ, ਇਹ ਤੇ ਕੱਪੜਾ 200 ਰੁਪਏ ਮੀਟਰ ਵਾਲਾ ਲੱਗਿਆ ਹੋਇਆ। ਇਹ 50,000 ਰੁਪਏ ਦਾ ਸੋਫਾ ਗਾ ਜੀ।
ਅੱਛਾ ਜੀ, ਅੱਛਾ ਠੀਕ ਆ।
ਹਾਂ, ਹੈ ਵੀ ਕੱਪੜਾ ਲੱਗਿਆ।
ਤੇ ਸੋਫੇ ਦਾ ਇਹਦਾ ਰੰਗ ਰੁੰਗ ਬਦਲਾ ਸਕਦੇ ਆ?
ਰੰਗ ਬਦਲਾ ਲਓ ਜੀ, ਜਿਹੋ ਜਿਹਾ ਮਰਜ਼ੀ ਲਵਾ ਲਓ, ਉਹੋ ਜਿਹੀ ਲਾ ਦਾਂਗੇ।
ਵੈਸੇ ਰੰਗ ਬਹੁਤ ਸੋਹਣਾ।
ਰੰਗ ਜਿੰਨੇ ਮਰਜ਼ੀ ਲਵਾ ਲਓ, 50 ਕਲਰ ਨੇ।
ਤੇ ਜਗਸੀਰ ਆਹ ਕਿੰਨੇ ਦਾ ਦੇ ਦਈਏ? ਆਹ ਬੜਾ ਸਿੰਪਲ ਜਿਹਾ ਤੇ ਬੜਾ ਘੈਂਟ ਚੀਜ਼ ਹੈ।
ਇਹ ਸੋਫਾ 45,000 ਰੁਪਏ ਦਾ ਵੀਰੇ, 12 ਸੀਟਡ।
ਚੱਕ ਬਈ ਚੱਕ ਬਈ, ਆ ਗਏ, ਜਿਹੜਾ ਲੈ ਗਿਆ ਸੋ ਲੈ ਗਿਆ। ਆਹ ਉੱਪਰਲਾ ਕਰਨੇ ਆ, ਇਹਦੇ ਉੱਪਰਲਾ ਦਿਖਾ ਦੀ ਪੁੱਤ ਆਹ
ਇਹਦਾ ਉਹੀ ਆਪਣਾ ਪਹਿਲਾਂ ਤੋਂ ਹੀ ਚੱਲਦਾ 16,000 ਰੁਪਏ ਦਾ, 22,000 ਦਾ ਵਿਕਦਾ ਇਹ।
ਅੱਛਾ, 16,000 ਰੁਪਏ ਦਾ ਸੋਫਾ ਦੇ ਦੇਂਗੇ ਆਪਾਂ?
ਹਾਂ, 7 ਸੀਟਡ ਸੋ।
ਤੇ ਆਹ ਯਾਰ ਉੱਪਰਲੇ ਪਾਸੇ ਵਾਲਾ ਆਹ ਕਿੰਨੇ ਦਾ ਦੇ ਦੇਂਗੇ?
ਇਹ ਦੇ ਦਾਂਗੇ ਆਪਾਂ 52,000 ਰੁਪਏ ਦਾ ਸਾਰੇ ਸੋਫਾ, 10 ਸੀਟਡ ਸੋਫਾ।
ਆ 52,000 ਰੁਪਏ ਦਾ 10 ਸੀਟਾਂ ਵਾਲਾ ਸੋਫਾ, ਉਧਰਲੇ ਪਾਸੇ ਦੋ ਪਈਆਂ, ਇਧਰਲੇ ਪਾਸੇ 8 ਪਈਆਂ।
ਹਾਂਜੀ, ਇਹ ਲੋਕ ਜਲੰਧਰੋਂ ਮੰਗਾ ਕੇ ਵੇਚਦੇ ਨੇ, ਆਪਾਂ ਇੱਥੇ ਹੀ ਤਿਆਰ ਕਰਦੇ ਹਾਂ ਆਪ ਹੀ।
ਠੀਕ ਹੈ ਜੀ।
ਹਾਂ, ਰੈਡੀਮੇਡ ਲਿਆ ਕੇ ਵੇਚੀ ਜਾਂਦੇ ਨੇ, ਆਪਾਂ ਸਾਰਾ ਮਾਲ ਉਰੇ ਹੀ ਤਿਆਰ ਹੁੰਦਾ ਆਪਣੇ ਕੋਲ।
ਉਧਰਲੇ ਪਾਸੇ ਇੱਕ ਉਧਰਲੇ ਪਾਸੇ ਪਿਆ ਜਗਸੀਰ, ਉਹ ਵੀ ਦੱਸ ਬਾਈ ਦੂਜੇ।
ਉਹ 12 ਸੀਟਡ ਸੋਫਾ ਵੀਰੇ 40,000 ਰੁਪਏ ਦਾ ਉਹ।
ਅੱਛਾ, ਆਹਾ
ਹਾਂ, 40,000 ਰੁਪਏ ਦਾ।
40,000 ਰੁਪਏ ਦਾ ਆਹਾ ਪੂਰੀਆਂ 12 ਸੀਟਾਂ ਲੈ ਜਾਓ ਚੱਕ ਕੇ,
ਹਾਂਜੀ, ਨਾਲ ਹੀ ਗਲਾਸ ਦੇਵਾਂਗੇ 40,000 ਰੁਪਏ ਦਾ।
ਆ ਇਹਦੇ ਵਿੱਚ ਸ਼ੀਸ਼ੇ ਨਾਲ ਹੀ ਆਪਾਂ ਗਲਾ। ਤੇ ਆਹ ਕਿੰਨੇ ਕੁ ਦਾ ਦੇ ਦਈਏ? ਆਹ ਤਾਂ ਸਾਰ ਦਈਏ ਡੰਗ ਲੋਕਾਂ ਦਾ ਸਸਤੇ 'ਚ ਹੀ।
ਇਹ 16,000 ਵਾਲਾ ਹੀ ਆ ਬਈ ਉਹ।
16,000 ਰੁਪਏ ਦਾ। ਤੇ ਆਹ ਕਿੰਨੇ ਦੇਵੇਂਗਾ ਖੱਟਾ ਜਿਹਾ?
ਇਹ ਸੋਫਾ 12 ਸੀਟਡ ਸੋਫਾ 58,000 ਰੁਪਏ ਦਾ ਬਈ।
58,000 ਰੁਪਏ ਦਾ 12 ਸੀਟਾਂ ਵਾਲਾ।
ਹਾਂ, ਇਹਦਾ 65,000 ਰੁਪਇਆ ਰੇਟ ਆ ਬਾਜ਼ਾਰ ਦਾ।
ਤੇ ਆਹ ਕਿੰਨੇ ਦਾ ਦੇ ਦਾਂਗੇ? ਇਹਦੇ ਵਿੱਚ ਤਾਂ ਫੰਕਸ਼ਨ ਹੀ ਬੜੇ ਲਾਏ ਪਏ ਆ।
ਇਹ ਗਲਾਸ ਲੱਗਿਆ ਹੋਇਆ ਵੀਰੇ, ਉਹ MDF ਦਾ ਠਿੱਪਾ ਲਾ ਕੇ ਵੇਚੀ ਜਾਂਦੇ ਨੇ, ਆਪਾਂ 45,000 ਦਾ ਦਿੰਦੇ ਆ ਇਹ ਸਾਰੇ ਹੀ।
45,000 ਰੁਪਏ ਦਾ।
ਬੀਅਰ ਬਾਰ ਲੱਗਿਆ ਹੋਇਆ, ਕੱਪ ਹੋਲਡਰ ਸਾਰੇ ਲੱਗੇ ਹੋਏ ਨੇ।
ਤੇ ਆਹ ਕਿੰਨੇ ਦਾ ਦੇ ਦਈਏ ਆਹ?
ਇਹ ਡਾਈਨਿੰਗ ਟੇਬਲ 50,000 ਰੁਪਏ ਦਾ ਜੀ, 60,000 ਦਾ ਵਿਕਦਾ, ਮਾਰਬਲ ਲੱਗਿਆ ਹੋਇਆ ਤੇ 50,000 ਦੀ ਦੇ ਦਾਂ।
ਤੇ ਆਹ
ਇਹ 40,000 ਰੁਪਏ ਦਾ ਜੀ, ਗਲਾਸ ਲੱਗਿਆ ਹੋਇਆ ਇਹਦੇ ਉੱਪਰ।
ਇਹ ਤੇ ਗਲਾਸ ਲੱਗਿਆ, ਇਹਦੇ ਨਾਲ 10,000 ਰੁਪਏ ਦਾ ਫਰਕ ਪੈ ਗਿਆ ਉਹਦੇ ਨਾਲੋਂ। ਹੈਂ, ਤੇ ਇੱਧਰ ਸੋਫੇ ਆ ਬੈੱਡ
ਹਾਂਜੀ, ਇਹ ਬੈੱਡ ਵੀਰੇ 15,000 ਰੁਪਏ ਦੀ ਰੇਂਜ 'ਚ ਆ।
ਆਹਾ ਆ 15,000 ਦਾ।
ਹਾਂ, 15,000 ਦਾ ਹੀ ਆ।
ਤੇ ਆਹਾ
ਇਹ ਬੈੱਡ ਵੀਰੇ ਹੈਵੀ ਬੈੱਡ ਆ, ਸਾਰਾ MDF 'ਚ ਕਢਾਈ ਹੋਈ ਵੀ ਆ, ਇਹ 35,000 ਰੁਪਏ ਦਾ।
35,000 ਰੁਪਏ ਦਾ। ਤੇ ਉਹਦੇ ਨਾਲ ਦਾ ਆਹਾ
ਇਹ ਵਿੱਚ ਗੱਦੇ 25,000 ਰੁਪਏ ਦਾ ਜੀ।
ਇਹ ਮੈਕੇ ਦਾ ਮੈਕਾ ਲੱਗਿਆ ਹਨਾ।
ਹਾਂ ਹਾਂ ਬਈ, ਹਾਂ, 25,000 ਰੁਪਏ ਦਾ ਇਹ।
ਤੇ ਉਹ ਉੱਪਰਲੇ ਪਾਸੇ ਜਿਹੜਾ ਉਹ ਬਾਹਲਾ ਸੋਹਣਾ ਜਿਹਾ ਪਿਆ
ਇਹ ਵੀ 25,000 ਦਾ ਹੀ ਆ ਜੀ,
25, ਉਹ ਢੋ ਕੋਈ ਹੋਰ ਦਿਖਾਤਾ ਕਰਨੇ ਆਪਾਂ ਨੂੰ ਭੁਲੇਖਾ ਪੈ ਗਿਆ 25 ਦਾ ਆਹ ਢੋ ਵਾਲਾ। ਮੈਂ ਕਿਹਾ ਦੇਖੀ ਕਿਤੇ ਆਪਾਂ ਇਹਦਾ ਫਾਇਦਾ ਕਰਦੇ ਕਰਦੇ ਇਹਨੂੰ ਰਗੜ ਚ ਗਏ। ਉਹ ਮੈਨੂੰ ਲੱਗਦਾ 40 ਚੂਲੀ ਵਾਲੀ ਰੇਂਜ ਵਾਲਾ ਢੋ ਪਿਆ।
25,000 ਰੁਪਏ ਦਾ ਵਿੱਚ। ਉਹ ਸਾਗਬਾਨ ਦਾ 52,000 ਦਾ, ਉਹ ਕੱਪੜਾ ਲਾਉਣ ਵਾਲਾ ਜੀ ਉਹ ਤੇ।
ਆਹੋ ਆਹੋ, ਹੋਰ ਰਗੜਤਾ ਹੀ ਕੰਮ। ਆਹਾ
ਇਹ ਉਹੀ 17,000 ਰੁਪਏ ਦਾ ਜੀ।
ਅੱਛਾ, ਇਹ ਬੈੱਡ ਕਰ ਲੋ ਚਾਅ ਪੂਰੇ ਜਿਹਨੇ ਕਰਨੇ। ਤੇ ਆਹ ਤਾਂ ਮਹਿੰਗਾ ਲੱਗਦਾ ਯਾਰ।
ਇਹ ਬੈੱਡ ਜੀ ਵਿੱਚ ਹੀ ਗੱਦੇ ਲਾ ਕੇ 30,000 ਰੁਪਏ ਦਾ ਦਿੰਨੇ ਆਪਾਂ, ਪੂਰਾ ਹੈਵੀ ਮਟੀਰੀਅਲ ਲੱਗਿਆ ਹੋਇਆ। ਉਹ ਵੀ 30,000 ਦਾ ਹੀ ਆ ਜੀ, ਇੱਕੋ ਜਿਹੇ ਨੇ।
ਉਹ ਵੀ ਨਾਲ ਦਾ 30 ਦਾ। ਤੇ ਆਹ ਬਹੁਤ ਲੋਕਿਆ ਜਿਹਾ ਪਿਆ, ਆਹ ਬੜੀ ਵਧੀਆ ਵੈਰਾਈਟੀ ਪਈ ਆ।
ਇਹ ਵੀਰੇ ਆਪਾਂ ਹੁਣ ਹੋਰ ਰੇਟ ਘਟਾਤਾ, 22,000 ਰੁਪਏ ਦਾ ਹੀ ਦਿੰਨੇ ਆ ਇਹ।
ਪੀੜਾ ਸੈੱਟ।
ਹਾਂ, ਸਾਗਬਾਨ ਦਾ ਨਾਲ ਹੀ ਟੇਬਲ ਦੇਵਾਂਗੇ ਇਹਦੇ, 22,000 ਰੁਪਏ ਦਾ ਸਿਰਫ।
22,000 ਰੁਪਏ ਦਾ ਪੀੜਾ ਸੈੱਟ ਆ। ਕਰਨਾ ਲੰਘਣਾ ਤਾਂ ਪਊਗਾ ਔਖਾ, ਇਹਦੇ ਕੋਲ ਸਮਾਨ ਬਾਹਲਾ ਹੁੰਦਾ ਤੇ ਜਗ੍ਹਾ ਘੱਟ ਆ। ਇਧਰਲੇ ਪਾਸੇ ਮੈਂ ਤਾਂ ਨਾ ਤਾਂ ਲੈਂਟਰ ਪਾ ਦਗੇ, ਹੁਣ ਉੱਪਰਲੇ ਪਾਸੇ ਵੀ ਕਰ ਦਗੇ।
ਹੁਣ ਪਾਵਾਂਗੇ ਵੀਰੇ, ਅੱਧੇ ਕਿੱਲੇ ਚ ਬਣਾਉਣੇ ਆ ਸ਼ੋਰੂਮ ਹੋਰ।
ਕਿੱਧਰ ਨੂੰ ਜਾਣਾ? ਆ ਜਾ ਆ ਜਾ, ਇੱਕ ਉਹ ਸੋਫਾ ਪਿਆ ਬਾਹਲਾ ਘੈਂਟ, ਚਾਈਨਾ ਮੇਡ, ਚਾਈਨਾ ਸਟਾਈਲ ਜੇ ਵਾਲਾ।
ਆਹ ਤਾਂ ਸਸਤਾ ਦੇ ਦਾਂਗੇ, ਆਹ ਕਾਲਾ ਜਿਹਾ।
ਇਹ 25,000 ਰੁਪਏ ਦਾ ਬਾਈ।
ਆਹ 25,000 ਰੁਪਏ ਦੇ ਦਿਆਂਗੇ। ਇਹ ਤੇ ਪ੍ਰੀਤ ਬੈਠਾ, ਆਹ ਇਹ ਤਾਂ ਕਿਸੇ ਨਾਲ ਸੈੱਟ ਬਣਾਉਣਾ ਪਊ ਹਨਾ।
ਇਹ ਤਾਂ ਬਾਹਰ ਵੀਰੇ ਭੇਜਣਾ ਗਾ, ਇਹ ਹੁਣ ਤਿਆਰ ਹੋਈ ਜਾਂਦਾ ਗਾ, ਬਾਹਰ ਗੱਡੀ ਲੱਗੀ ਵੀ ਆ, ਭਰੀ ਜਾਂਦੇ ਆ।
ਅੱਛਾ, ਤੇ ਬਾਹਰਲੇ ਮੁਲਕ 'ਚ ਵੀ ਭੇਜ ਦਿੰਦਾ।
ਹਾਂ, ਬਾਹਰ ਵੀ ਜਿੱਥੇ ਮਰਜ਼ੀ ਮੰਗਾਓ ਜੀ।
ਤੇ ਆਹ
ਇਹ ਚਾਈਨਾ ਵਾਲਾ ਪਹਿਲਾਂ ਆਪਾਂ ਇਹ 50 ਦਾ ਵੇਚਦੇ ਸੀ, ਹੁਣ 40 ਦਾ ਕਰਤਾ।
ਇਹ
ਹਾਂ, ਰੇਟ ਹੋਰ ਘਟਾਤਾ ਇਹਦਾ।
50 ਵਾਲੇ ਲੜਨਗੇ ਤੇਰੇ ਨਾਲ।
ਲੜੀ ਜਾਣ ਦੇ ਕੋਈ ਨਹੀਂ, ਆਪਾਂ ਉਹਨਾਂ ਨਾਲ।
ਆਹ ਚੱਕੋ, 40 ਦਾ ਹੀ ਕਰਤਾ। ਆਹ 40,000 ਰੁਪਏ ਦਾ ਨਾਲ ਦੇਵੇਂਗਾ ਕੀ? ਮਾੜਾ ਜਿਹਾ ਨਿਬੇੜ ਕੇ ਜਾ ਰੌਲਾ ਮੇਰੇ ਨਾਲ।
ਇਹਦੇ ਨਾਲ 3D glass ਜੀ, 10 ਸੀਟਡ ਸੋਫਾ ਇਹ 40,000 ਰੁਪਏ ਦਾ ਸਿਰਫ।
ਆ ਨਾਲ ਦੇਵਾਂਗੇ ਖੁਰਨੀ ਜੀ।
ਹਾਂਜੀ ਹਾਂਜੀ, ਇਹ ਸਾਰਾ ਨਾਲ ਹੀ ਮਿਲੂ।
ਚੱਕ ਆਹਾ।
ਇਹ ਸੋਫਾ ਵੀਰੇ 55,000 ਦਾ ਬਾਜ਼ਾਰ 'ਚ ਵੇਚਦੇ ਨੇ।
ਹੂੰ
ਇਹ ਸੋਫਾ ਸਿਰਫ ਆਪਣੇ ਕੋਲ ਹੀ ਬਣਦਾ ਉਰੇ ਬਰਨਾਲੇ 'ਚ। ਇਹ ਸੋਫਾ ਆਪਾਂ ਦਿੰਨੇ ਆ 45,000 ਰੁਪਏ ਦਾ।
ਹੂੰ ਤੇ ਆਹ ਤਪਲਾ ਜਿਹਾ ਨਾਲ,
ਇਹ ਸਾਰੇ ਨਾਲ ਹੀ ਆ ਵੀਰੇ, ਸਾਰਾ ਕੰਪਲੀਟ ਹੀ ਦੇਵਾਂਗੇ ਗਲਾਸ ਲਾ ਕੇ ਉੱਪਰ,
ਇਹ ਤਾਂ ਸਾਜੀਆਂ ਵਾਲਾ ਸਮਾਨ ਵੀ ਨਾਲ ਦਿੰਦਾ ਬਈ। ਹੂੰ ਹੋਰ ਕੀ ਰਹਿ ਗਿਆ ਦੱਸਣ ਵਾਲਾ ਕੋਈ?
ਸਾਰਾ ਕੁਝ ਨਾਲ ਹੀ ਦਿੰਨੇ ਆ ਜੀ। ਹੋਰ ਵੀਰੇ ਬਾਹਰ ਪਿਆ ਮਾਲ ਜਾਈ ਜਾਂਦਾ।
ਚਲੋ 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 ਚਲੋ। ਆਹ ਅਲਮਾਰੀਆਂ ਅਲਮੂਰੀਆਂ ਦਾ ਵੀ ਮਾੜਾ ਜਿਹਾ ਦੱਸ ਦੇ ਕੋਈ ਵਿਧੀ ਵਿਧਾਨ।
ਇਹ 20-20 ਹਜ਼ਾਰ ਦੇ ਵੇਚਦੇ ਆਪਾਂ, 15-15 ਹਜ਼ਾਰ ਦੀਆਂ ਇਹ ਵੇਚਦੇ ਆ ਜੀ।
ਆਹ 15-15 ਹਜ਼ਾਰ ਤੋਂ ਕੋਈ ਚੱਕ ਦਗੇ ਆਹ ਸਾਰੀ ਲੈ ਜਾਓ ਚੱਕ ਕੇ ਯਾਰ, ਅਸੀਂ ਮਾਲ ਨਵਾਂ ਪਾਉਣਾ ਯਾਰ, ਲੈ ਜਾਓ ਸਾਰੀਆਂ ਚੱਕ ਕੇ, ਚੱਕੋ 15-15 ਹਜ਼ਾਰ ਰੁਪਏ ਨੂੰ ਲੈ ਜਾਓ, ਜਿਹੜੀ ਮਰਜ਼ੀ ਜਿਹੜੀ ਪਸੰਦ ਆ ਜੇ ਲੈ ਜੇ।
ਹਾਂ, ਸਾਰੀਆਂ 15-15 ਦੀ, 15-15 ਹਜ਼ਾਰ ਦੀਆਂ। ਹਾਂਜੀ, ਰੰਗ ਮੈਚਿੰਗ ਹੋਰ ਬਹੁਤ ਨੇ, ਜਿਹੜਾ ਕਹੇਗਾ ਕਹੂਗਾ ਉਹੀ ਦੇ ਦਾਂਗੇ।
ਉਹ ਪਰਲੀ ਛੋਟੀ ਤਾਂ ਘਟਾ ਦੇ 1000 ਖੰਡ।
ਉਹ ਲੈ ਜਾਓ ਕੋਈ ਨਹੀਂ, 14,000 ਦੀ।
ਚੱਕੋ, ਉਹ 14 ਤੋਂ ਕੋਈ ਕਰਤੀ। ਇਹ ਤਾਂ ਯਾਰ ਊਂ ਹੀ ਆ ਯਾਰ, ਇਹ ਤਾਂ ਬੰਦਾ ਫੱਕਰ ਆ ਯਾਰ, ਇਹਦਾ ਮੈਂ ਜੋ ਕਹਿਤਾ ਵਾ ਉਹ ਪੱਧਰ ਬੰਦਾ ਯਾਰ, ਇਹਦਾ ਯਾਰਾਂ ਦਾ ਯਾਰ ਆ। ਹੈਂ, ਇਹਦਾ ਦੁਕਾਨਦਾਰੀ 'ਚ ਆਪਾਂ ਇਹਦੇ ਨਾਲ ਧੱਕਾ ਕਰਦੇ ਆ ਸਕਾਂ ਦੀ। ਆ ਜਾ ਇਧਰਲੇ ਪਾਸੇ ਲੈ।
ਆਹ ਦੇਖੋ ਜੀ, ਆਹ ਸਾਗਬਾਨ ਦੇ ਬੈੱਡ ਨੇ, ਆਪਾਂ 40,000 ਰੁਪਏ ਦੇ ਇਹ ਦਿੰਨੇ ਆ। ਇਹ 'ਚ ਰੰਗ ਡਿਜ਼ਾਈਨ ਜਿਹੋ ਜਿਹਾ ਗਾਹਕ ਕਹੂ ਉਹੋ ਜਿਹਾ ਲਾ ਕੇ ਦੇ ਦਾਂਗੇ।
ਤੇ ਆਹ ਮਗਰ ਕੀ ਪਿਆ?
ਇਹ LED panel ਆ ਵੀਰੇ, ਇਹ ਰਾਜਪੁਰੇ ਭੇਜਣਾ, ਗਾਹਕ ਦਾ ਆਰਡਰ ਤਿਆਰ ਹੋਈ ਜਾਂਦਾ।
ਅੱਛਾ, ਆਰਡਰ ਤੇ ਤਿਆਰ ਹੋਇਆ, ਆਰਡਰ ਤੇ ਤਿਆਰ ਹੋਇਆ ਜਗਸੀਰ।
ਆਹ ਸਾਰਾ ਮਾਲ ਜਾਊਗਾ ਜੀ।
ਤੇ ਆਹ ਟਰੈਕਟਰ ਇਹ ਨਹੀਂ ਦੇਣਾ,
ਇਹ ਤਾਂ ਰੱਖਿਆ ਹੋਇਆ ਜੀ ਸਾਂਭ ਕੇ।
ਇਹ ਨਹੀਂ ਦੇਣਾ ਵੀ ਟਰੈਕਟਰ ਨਹੀਂ ਦੇਣਾ, ਟਰੈਕਟਰ ਸਾਡੇ ਕੋਲੇ ਬਣਦੇ ਨਹੀਂ, ਅਸੀਂ ਦੇਵਾਂਗੇ ਕਿਵੇਂ ਟਰੈਕਟਰ? ਲੈ ਵੀ ਸੱਜਣੋ, ਕੱਲੀ ਕੱਲੀ ਚੀਜ਼ ਦਾ ਬਾਈ ਮੈਂ ਤੁਹਾਨੂੰ ਆਮ ਤੁਸੀਂ ਨਾ ਇਤਰਾਜ਼ ਕਰ ਦਿੰਦੇ ਬਾਈ ਰੇਟ ਨਹੀਂ ਦੱਸਿਆ। ਜਿਹੜਾ ਦੁਕਾਨਦਾਰ ਬਾਈ ਆਪਦੀ ਚੀਜ਼ ਦਾ ਰੇਟ ਦੱਸਣਾ ਚਾਹੁੰਦਾ ਉਹਦਾ ਮੈਂ ਕਿਉਂ ਨਹੀਂ ਦੱਸੂਗਾ? ਮੇਰੀ ਕੀ ਮਜਾਲ ਆ ਕਿ ਮੈਂ ਕੋਈ ਗੱਲ ਲੁਕੋ ਜਾ, ਹਨਾ? ਆਹ ਬਾਈ ਨੇ ਸਾਰੀਆਂ ਚੀਜ਼ਾਂ ਦਾ ਰੇਟ ਦੱਸਤਾ ਤੁਹਾਨੂੰ, ਇੱਕ ਇੱਕ ਦੁਕਾਨ ਤੇ ਇੱਕ ਇੱਕ ਚੀਜ਼ ਤੁਹਾਨੂੰ ਆ ਕੇ ਪੁੱਛਣ ਦੀ ਲੋੜ ਨਹੀਂ, ਤੁਸੀਂ ਉਂਗਲੀ ਧਰ ਦਿਓ ਤੇ ਲੱਦ ਕੇ ਲੈ ਜਾਓ। ਜਿਉਂਦੇ ਰਹੋ। ਲੈ ਆਪਾਂ ਨਿੱਕੀਆਂ ਵੀਡੀਓ ਬਣਾ ਦਈਏ।